ਇੱਕ ਹੋਰ ਖਬਰ ਆ ਰਹੀ ਹੈ ਚੰਡੀਗੜ੍ਹ ਤੋਂ। ਕੈਗ ਰਿਪੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਕਿ ਆਰਡੀਐਫ ਦੇ ਫੰਡ ਨੇ, ਰੂਰਲ ਡਿਵੈਲਪਮੈਂਟ ਦੇ ਫੰਡਸ ਨੇ, ਉਹਨਾਂ ਦਾ ਜਿਹੜਾ ਗਲਤ ਇਸਤੇਮਾਲ ਦਾ ਇੱਕ ਵਾਰ ਫਿਰ ਤੋਂ ਜ਼ਿਕਰ ਹੋਇਆ ਹੈ। ਕੈਗ ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕੇਂਦਰ ਦੇ ਵੱਲੋਂ ਕਿ ਪੰਜਾਬ ਸਰਕਾਰ ਨੇ ਛੱਤੀ ਸੌ ਕਰੋੜ ਰੁਪਏ ਦਾ ਜਿਹੜਾ ਕੋਈ ਹਿਸਾਬ ਨਹੀਂ ਦਿੱਤਾ। ਸੋ ਸੂਬਾ ਸਰਕਾਰ ਨੇ ਛੱਤੀ ਸੌ ਕਰੋੜ ਰੁਪਏ ਦਾ ਹਿਸਾਬ ਦੇਣਾ ਹੈ। ਸੋ ਇੱਥੇ ਇਹ ਸਵਾਲ ਉੱਠਦਾ ਹੈ ਕਿ ਆਖਰ ਕਿਉਂ ਨਹੀਂ ਛੱਤੀ ਸੌ ਕਰੋੜ ਰੁਪਏ ਦਾ ਹਿਸਾਬ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੀ ਕੈਪਟਨ ਸਰਕਾਰ ਤੇ ਵੀ ਇਹ ਇਲਜ਼ਾਮ ਲੱਗੇ ਸਨ। ਉਸ ਤੋਂ ਬਾਅਦ ਆਰਡੀਐਫ ਦਾ ਫੰਡ ਕੇਂਦਰ ਦੇ ਵੱਲੋਂ ਰੋਕ ਦਿੱਤਾ ਗਿਆ ਸੀ ਕਿ ਇਹ ਜਿਹੜੇ ਫੰਡ ਨੇ ਇਹ ਗਲਤ ਇਸਤੇਮਾਲ ਕੀਤੇ ਜਾ ਰਹੇ ਨੇ, ਜਦੋਂ ਕਿ ਇਹ ਫੰਡ ਰੂਰਲ ਡਿਵੈਲਪਮੈਂਟ ਦੇ ਲਈ ਹੁੰਦੇ ਨੇ। ਤਾਂ ਇੱਕ ਵਾਰ ਫਿਰ ਜਿਹੜਾ ਮੌਜੂਦਾ ਸਰਕਾਰ ਤੇ ਵੀ ਇਲਜ਼ਾਮ ਲੱਗੇ ਨੇ ਕਿ ਇਸ ਦੇ ਗਲਤ ਇਸਤੇਮਾਲ ਦਾ ਜਿਹੜਾ ਕਿ ਇੱਕ ਜ਼ਿਕਰ ਸਾਹਮਣੇ ਆਇਆ ਕੈਗ ਦੀ ਰਿਪੋਰਟ ਦੇ ਵਿੱਚ। ਸੋ ਇਸ ਖਬਰ ਤੇ ਸਾਡੇ ਨਾਲ ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿਯੰਕਾ ਮੇਲੂ ਸਾਡੇ ਨਾਲ ਜੁੜ ਚੁੱਕੇ ਨੇ। ਜੀ ਪ੍ਰਿਯੰਕਾ, ਇੱਕ ਵਾਰ ਫਿਰ ਕੈਪਟਨ ਸਰਕਾਰ ਤੇ ਵੀ ਇਹ ਇਲਜ਼ਾਮ ਸੀ ਕਿ ਫੰਡਾਂ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਤੇ ਮੌਜੂਦਾ ਸਰਕਾਰ ਤੇ ਵੀ, ਫਿਰ ਫਰਕ ਕੀ ਨਿਕਲਿਆ?
ਯੂਟਿਲਾਈਜੇਸ਼ਨ ਸਰਟੀਫਿਕੇਟ ਹੈ ਉਹ ਦੇਣਾ ਪੈਂਦਾ ਕਿ ਆਖਿਰ ਪਤਾ ਲੱਗੇ ਕਿ ਉਹ ਜਿਹੜਾ ਫੰਡ ਜਾਰੀ ਕੀਤਾ ਗਿਆ ਸੀ ਉਸ ਫੰਡ ਦੀ ਵਰਤੋਂ ਕਿੱਥੇ ਹੋਈ ਹੈ। ਔਰ ਇਸ ਵਾਰ ਜਿਹੜਾ ਪੰਜਾਬ ਸਰਕਾਰ ਦੇ ਉੱਤੇ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਚੌਂਤੀ ਛੱਤੀ ਸੌ ਚੁਹੱਤਰ ਕਰੋੜ ਦੇ ਜਿਹੜੇ ਫੰਡ ਨੇ ਉਹਨਾਂ ਫੰਡਾਂ ਦੀ ਦੁਰਵਰਤੋਂ ਦੇ ਜਿਹੜੇ ਕਹਿ ਸਕਦੇ ਆ ਫਿਲਹਾਲ ਖਦਸ਼ਾ ਜਿਹੜਾ ਕੈਗ ਦੇ ਵੱਲੋਂ ਜ਼ਾਹਿਰ ਕੀਤਾ ਗਿਆ, ਕਿਉਂਕਿ ਇਸ ਦੇ ਵਿੱਚ ਤਕਰੀਬਨ ਅਗਰ ਦੇਖਿਆ ਜਾਵੇ ਤਾਂ ਪਿਛਲੀ ਕਾਂਗਰਸ ਸਰਕਾਰ ਦੇ ਸਾਢੇ ਤਿੰਨ ਸੌ ਕਰੋੜ ਰੁਪਏ ਵੀ ਇਹਦੇ ਵਿੱਚ ਹੀ ਸ਼ਾਮਿਲ ਹੈ, ਯਾਨੀ ਕਿ ਟੋਟਲ ਛੱਤੀ ਸੌ ਚੁਹੱਤਰ ਕਰੋੜ ਰੁਪਏ। ਔਰ ਸਭ ਤੋਂ ਵੱਧ ਜਿਹੜਾ ਹੈ ਪੰਚਾਇਤੀ ਵਿਭਾਗ ਦੇ ਵਿੱਚ ਉੱਨੀ ਸੌ ਅੱਠ ਕਰੋੜ ਰੁਪਏ ਜਿਹੜਾ ਹੈ ਉਸ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਉੱਨੀ ਸੌ ਅੱਠ ਕਰੋੜ ਰੁਪਏ ਦਾ ਜਿਹੜਾ ਹੈ ਪੇਂਡੂ ਵਿਕਾਸ ਵਿਭਾਗ ਦੇ ਵੱਲੋਂ ਜਿਹੜਾ ਖਰਚ ਕੀਤਾ ਗਿਆ ਸੀ ਉਸ ਦਾ ਜਿਹੜਾ ਸਰਟੀਫਿਕੇਟ ਹੈ ਉਹ ਜਾਰੀ ਨਹੀਂ ਕੀਤਾ ਗਿਆ, ਯਾਨੀ ਕਿ ਫੰਡ ਕਿੱਥੇ ਕਿੱਥੇ ਵਰਤੇ ਨੇ ਇਸ ਦੀ ਕੋਈ ਜਾਣਕਾਰੀ ਕੇਂਦਰ ਨੂੰ ਸੂਬਾ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ। ਔਰ ਇਹਦੇ ਵਿੱਚ ਜੇਕਰ ਅਸੀਂ ਟੋਟਲ ਦੇਖੀਏ ਵੱਖੋ ਵੱਖਰੇ ਵਿਭਾਗਾਂ ਦੇ ਵਿੱਚ ਕਿੱਥੇ ਕਿੱਥੇ ਕਿੰਨਾ ਖਰਚ ਹੋਇਆ ਸੀ, ਤਾਂ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਵਿੱਚ ਉੱਨੀ ਸੌ ਅੱਠ ਕਰੋੜ।
ਸੋ ਇੱਕ ਵਾਰ ਫਿਰ ਜਿਹੜਾ ਕਿ ਤਕਨੀਕੀ ਕਾਰਨ ਕਰਕੇ ਆਵਾਜ਼ ਨਹੀਂ ਆ ਰਹੀ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਨੂੰ ਮਿਲਦੇ ਫੰਡਾਂ ਦਾ ਇਹ ਮਾਮਲਾ ਹੈ। ਪੰਜਾਬ ਸਰਕਾਰ ਨੇ ਕੇਂਦਰ ਨੂੰ ਹਿਸਾਬ ਨਹੀਂ ਭੇਜਿਆ, ਸੂਬਾ ਸਰਕਾਰ ਨੇ ਛੱਤੀ ਸੌ ਕਰੋੜ ਰੁਪਏ ਦਾ ਹਿਸਾਬ ਦੇਣਾ ਹੈ। ਕੈਗ ਦੀ ਰਿਪੋਰਟ ਦੇ ਵਿੱਚ ਇਸ ਦਾ ਖਦਸ਼ਾ ਜਤਾਇਆ ਗਿਆ ਹੈ। ਸੋ ਆਰਡੀਐਫ ਦੇ ਇਹ ਫੰਡਾਂ ਦਾ ਮਾਮਲਾ ਹੈ। ਸੋ ਇਸ ਤੋਂ ਪਹਿਲਾਂ ਵੀ ਇਹਦੇ ਗਲਤ ਇਸਤੇਮਾਲ ਦੇ ਇਲਜ਼ਾਮ ਸੂਬਾ ਸਰਕਾਰ ਦੇ ਕੇਂਦਰ ਵੱਲੋਂ ਲੱਗਦੇ ਰਹੇ ਨੇ। ਪਿਛਲੀ ਕੈਪਟਨ ਸਰਕਾਰ ਤੇ ਵੀ ਆਰਡੀਐਫ ਦੇ ਫੰਡਾਂ ਨੂੰ ਕਿਸਾਨਾਂ ਦੀ ਕਰਜ਼ ਮਾਫੀ ਦੇ ਮਾਮਲੇ ਵਿੱਚ ਵਰਤੇ ਜਾਣ ਦੇ ਲਈ ਇਲਜ਼ਾਮ ਲੱਗਦੇ ਰਹੇ ਨੇ। ਤਾਂ ਇੱਕ ਵਾਰ ਫਿਰ ਜਿਹੜੇ ਕਿ ਇਹ ਸੂਬਾ ਸਰਕਾਰ ਦੇ ਵੱਲੋਂ ਹਿਸਾਬ ਨਾ ਦੇਣ ਦੀ ਗੱਲ ਕਹੀ ਗਈ ਹੈ। ਇੱਕ ਵਾਰ ਫਿਰ ਪ੍ਰਿਯੰਕਾ ਕੋਲ ਚੱਲਦੇ ਹਾਂ। ਪ੍ਰਿਯੰਕਾ, ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਪਿਛਲੀ ਕੈਪਟਨ ਸਰਕਾਰ ਤੇ ਇਲਜ਼ਾਮ ਲੱਗਦੇ ਰਹੇ ਨੇ ਕੇਂਦਰ ਵੱਲੋਂ ਕਿ ਉਹਨਾਂ ਨੇ ਇਹਨਾਂ ਫੰਡਾਂ ਦਾ ਗਲਤ ਇਸਤੇਮਾਲ ਕੀਤਾ, ਕਿਸਾਨਾਂ ਦੀ ਕਰਜ਼ ਮਾਫੀ ਦੇ ਵਿੱਚ ਇਸਤੇਮਾਲ ਕੀਤਾ। ਫਿਲਹਾਲ ਜਿਹੜਾ ਮੌਕੇ ਦੀ ਜਿਹੜੀ ਸਰਕਾਰ ਹੈ ਇਹਨਾਂ ਦੇ ਵੱਲੋਂ ਅਜਿਹੀ ਕੋਈ ਯੋਜਨਾ ਨਹੀਂ ਚਲਾਈ ਜਾ ਚਲਾਈ ਜਾ ਰਹੀ ਕਿ ਕੋਈ ਕਰਜ਼ ਮਾਫੀ ਹੋਵੇ ਜਾਂ ਫਿਰ ਕੋਈ ਹੋਰ, ਪਰ ਫਿਰ ਵੀ ਇਹ ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਕਿ ਆਖਰ ਸੂਬਾ ਸਰਕਾਰ ਨੇ ਹਾਲੇ ਤੱਕ ਇਹ ਛੱਤੀ ਸੌ ਕਰੋੜ ਰੁਪਏ ਦਾ ਹਿਸਾਬ ਕਿਉਂ ਨਹੀਂ ਦਿੱਤਾ?
ਹੂੰ ਦੇਖੋ, ਜਿਵੇਂ ਮੈਂ ਜ਼ਿਕਰ ਕਰ ਰਹੀ ਸੀ ਕਿ ਛੱਤੀ ਸੌ ਚੁਹੱਤਰ ਕਰੋੜ ਰੁਪਇਆ ਹੈ ਜਿਸ ਦਾ ਕਿ ਹਿਸਾਬ ਫਿਲਹਾਲ ਕੇਂਦਰ ਨੂੰ ਨਹੀਂ ਮਿਲਿਆ ਔਰ ਕੇਂਦਰ ਨੇ ਦੇ ਕੋਲ ਜਿਹੜੀ ਹੈ ਸੂਬਾ ਸਰਕਾਰ ਦੀ ਜਵਾਬ ਤਲਬੀ ਹੁੰਦੀ ਕਿ ਆਖਿਰ ਜਿਹੜਾ ਫੰਡ ਜਾਰੀ ਕੀਤਾ ਗਿਆ ਸੀ, ਤੁਸੀਂ ਉਹਦੀ ਖਰਚ ਜਿਹੜਾ ਹੈ ਉਹਨੂੰ ਕਿੱਥੇ ਕੀਤਾ। ਸੋ ਉਹ ਜਿਹੜਾ ਯੂਟਿਲਾਈਜੇਸ਼ਨ ਸਰਟੀਫਿਕੇਟ ਹੈ ਉਹ ਸਬਮਿਟ ਨਾ ਹੋਣ ਕਰਕੇ ਕੈਗ ਨੂੰ ਇਹ ਖਦਸ਼ਾ ਹੈ ਕਿ ਆਖਿਰ ਇਹਨਾਂ ਦੀ ਫੰਡਾਂ ਦੀ ਵਰਤੋਂ ਕੀ ਉੱਥੇ ਹੀ ਹੋਈ ਹੈ ਜਿਨ੍ਹਾਂ ਵਾਸਤੇ ਇਹ ਫੰਡ ਜਿਹੜੇ ਨੇ ਲਏ ਗਏ ਸੀ। ਸੋ ਤਕਰੀਬਨ ਮੈਂ ਜਿਹੜਾ ਹੈ ਕਲੈਰੀਫਾਈ ਕਰ ਦਵਾਂ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਵਿੱਚ ਤਕਰੀਬਨ ਉੱਨੀ ਸੌ ਅੱਠ ਕਰੋੜ ਰੁਪਏ ਦਾ ਜਿਹੜਾ ਵੇਰਵਾ ਹੈ ਨਹੀਂ ਦਿੱਤਾ ਗਿਆ। ਇਸ ਤੋਂ ਇਲਾਵਾ ਸਕੂਲ ਸਿੱਖਿਆ ਬੋਰਡ ਦੇ ਵਿੱਚ ਛੇ ਸੌ ਤਿਹੱਤਰ ਕਰੋੜ ਰੁਪਏ ਦਾ ਵੇਰਵਾ ਉਹ ਨਹੀਂ ਦਿੱਤਾ ਗਿਆ, ਯੂਟਿਲਾਈਜ਼ ਸਰਟੀਫਿਕੇਟ ਜਿਹੜਾ ਹੈ ਉਹ ਵੀ ਨਹੀਂ ਦਿੱਤਾ ਗਿਆ। ਸਥਾਨਕ ਸਰਕਾਰਾਂ ਵਿਭਾਗ ਤਿੰਨ ਸੌ ਅਠਾਰਾਂ ਕਰੋੜ ਰੁਪਏ ਔਰ ਖੇਤੀਬਾੜੀ ਵਿਭਾਗ ਦਾ ਦੋ ਸੌ ਅਠਾਈ ਕਰੋੜ ਰੁਪਇਆ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਦਾ ਤਕਰੀਬਨ ਇੱਕ ਸੌ ਇਕਤਾਲੀ ਕਰੋੜ ਰੁਪਇਆ ਜਿਹੜਾ ਹੈ ਇਸ ਦਾ ਵੇਰਵਾ ਕੇਂਦਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ। ਸੋ ਯਾਨੀ ਕਿ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਤਾਂ ਜਿਹੜਾ ਵੀ ਫੰਡ ਕੇਂਦਰ ਦੇ ਵੱਲੋਂ ਜਾਰੀ ਕੀਤਾ ਜਾਂਦਾ ਉਹਦਾ ਜਿਹੜਾ ਸਰਟੀਫਿਕੇਟ, ਯੂਟਿਲਾਈਜੇਸ਼ਨ ਸਰਟੀਫਿਕੇਟ ਹੈ ਉਹ ਜਾਰੀ ਹੁੰਦਾ, ਜਿਸ ਤੋਂ ਇਹ ਕਲੀਅਰ ਕਰਨਾ ਹੁੰਦਾ ਕਿ ਆਖਿਰ ਜਿਸ ਮਕਸਦ ਦੇ ਲਈ ਉਹ ਜਿਹੜਾ ਫੰਡ ਹੈ ਜਾਰੀ ਹੋਏ ਸੀ ਕਿ ਇਹ ਉੱਥੇ ਹੀ ਲੱਗਿਆ। ਕਿਉਂਕਿ ਜੇ ਉਦਾਹਰਣ ਦੇ ਕੇ ਸਮਝਣਾ ਹੋਵੇ ਤਾਂ ਬੀਤੇ ਦਿਨਾਂ ਵਿੱਚ ਅਸੀਂ ਦੇਖਿਆ ਕਿ ਐਨਐਚਐਮ ਔਰ ਆਰਡੀਐਫ ਦੇ ਫੰਡਾਂ ਨੂੰ ਲੈ ਕੇ ਕਾਫੀ ਕਸ਼ਮਕਸ਼ ਜਿਹੜੀ ਹੈ ਸੂਬਾ ਸਰਕਾਰ ਦੀ ਕੇਂਦਰ ਸਰਕਾਰ ਦੇ ਨਾਲ ਰਹੀ ਹੈ ਔਰ ਅੱਜ ਵੀ ਸਿਹਤ ਮੰਤਰੀ ਜਿਹੜੇ ਨੇ ਯੂਨੀਅਨ ਮਿਨਿਸਟਰ ਜੇਪੀ ਨੱਡਾ ਦੇ ਨਾਲ ਮੀਟਿੰਗ ਕਰਨ ਵੀ ਜਾ ਰਹੇ ਨੇ, ਐਨਐਚਐਮ ਨੂੰ ਲੈ ਕੇ ਚਰਚਾ ਹੋਏਗੀ। ਉਹ ਫੰਡ ਵੀ ਜਿਹੜਾ ਤਕਰੀਬਨ ਅੱਠ ਸੌ ਕਰੋੜ ਦਾ ਰੁਕਿਆ ਹੋਇਆ, ਕਿਉਂਕਿ ਉਸ ਦੇ ਵਿੱਚ ਵੀ ਇਹ ਖਦਸ਼ਾ ਸੀ ਕਿ ਜਿਹੜਾ ਫੰਡ ਦਿੱਤਾ ਗਿਆ ਸੀ ਉਸ ਦੇ ਵਿੱਚ ਤੁਸੀਂ ਆਪਣੀ ਯਾਨੀ ਕਿ ਸੂਬੇ ਦੀ ਬ੍ਰਾਂਡਿੰਗ ਕਰ ਰਹੇ ਹੋ, ਕੋ ਬ੍ਰਾਂਡਿੰਗ ਦੇ ਉੱਤੇ ਕਾਫੀ ਦੋਵਾਂ ਧਿਰਾਂ ਦੇ ਵਿੱਚ ਫਿਲਹਾਲ ਜਿਹੜੀ ਹੈ ਕਸ਼ਮਕਸ਼ ਚੱਲ ਰਹੀ ਹੈ। ਸੋ ਇਸੇ ਕਰਕੇ ਹੁਣ ਕੈਗ ਦਾ ਇੱਕ ਖਦਸ਼ਾ ਕਿ ਜਿਹੜੇ ਫੰਡ ਕੇਂਦਰ ਦੇ ਵੱਲੋਂ ਛੱਤੀ ਸੌ ਚੁਹੱਤਰ ਕਰੋੜ ਰੁਪਏ ਦੇ ਜਾਰੀ ਹੋਏ ਸੀ ਉਹ ਜਿਹੜਾ ਕਲੌਜ਼ ਵਾਈਜ਼, ਯਾਨੀ ਕਿ ਚਾਹੇ ਉਹ ਸ਼ਹਿਰੀ ਵਿਕਾਸ ਹੋਵੇ, ਚਾਹੇ ਮਕਾਨ ਉਸਾਰੀ ਵਿਭਾਗ ਹੋਵੇ, ਚਾਹੇ ਸਕੂਲ ਸਿੱਖਿਆ ਵਿਭਾਗ ਹੋਵੇ ਜਾਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿੰਨਾ ਜਿੰਨਾ ਜਿਹੜਾ ਪੈਸਾ ਹੈ ਉਹ ਖਰਚਿਆ ਗਿਆ ਉਹਦਾ ਇੱਕ ਸਰਟੀਫਿਕੇਟ ਜਨਰੇਟ ਕਰਕੇ ਨਹੀਂ ਦਿੱਤਾ ਗਿਆ, ਜਿਸ ਤੋਂ ਇਹ ਸਾਫ਼ ਹੁੰਦਾ ਹੈ ਕੈਗ ਨੇ ਇਹ ਖਦਸ਼ਾ ਜ਼ਾਹਿਰ ਕੀਤਾ ਕਿ ਸਾਨੂੰ ਇਹ ਸ਼ੱਕ ਹੈ ਇਸ ਗੱਲ ਦਾ, ਕਿਉਂਕਿ ਬੁੱਧਵਾਰ ਜਿਹੜੀ ਵਿਧਾਨ ਸਭਾ ਦੇ ਵਿੱਚ ਰਿਪੋਰਟ ਪੇਸ਼ ਹੋਈ ਹੈ ਉਸ ਤੋਂ ਇਹ ਜ਼ਾਹਿਰ ਹੋ ਜਾਂਦਾ ਕਿ ਕਿਤੇ ਨਾ ਕਿਤੇ ਕੈਗ ਨੂੰ ਇਹ ਖਦਸ਼ਾ ਜ਼ਾਹਿਰ ਹੋ ਗਿਆ ਕਿ ਸੂਬਾ ਸਰਕਾਰ ਨੇ ਫੰਡਾਂ ਦੀ ਵਰਤੋਂ ਤਾਂ ਕੀਤੀ ਲੇਕਿਨ ਆਖਿਰ ਕੀ ਉੱਥੇ ਹੀ ਕੀਤੀ ਹੈ ਜਿਸ ਵਾਸਤੇ ਫੰਡ ਜਾਰੀ ਹੋਇਆ ਸੀ। ਸੋ ਹੁਣ ਫਿਲਹਾਲ ਇਹ ਕਸ਼ਮਕਸ਼ ਲਗਾਤਾਰ ਜਾਰੀ ਹੈ, ਕਿਉਂਕਿ ਆਰਡੀਐਫ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਹੈ ਔਰ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਅਸੀਂ ਆਰਡੀਐਫ ਫੰਡਾਂ ਵਾਸਤੇ ਕੋਰਟ ਦਾ ਰੁਖ ਕਰਾਂਗੇ ਔਰ ਦੂਜੇ ਪਾਸੇ ਐਨਐਚਐਮ ਜਿਹੜੇ ਫੰਡ ਰੁਕੇ ਹੋਏ ਨੇ ਉਹਦੇ ਵਾਸਤੇ ਅੱਜ ਹੈਲਥ ਮਿਨਿਸਟਰ ਜਾ ਰਹੇ ਨੇ ਯੂਨੀਅਨ ਮਿਨਿਸਟਰ ਦੇ ਨਾਲ ਮੀਟਿੰਗ ਕਰਨ ਵਾਸਤੇ। ਸੋ ਇਹ ਸਾਰਾ ਜਿਹੜਾ ਇੱਕ ਰਿਪੋਰਟ ਹੈ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਖੜੇ ਕਰ ਰਹੀ ਹੈ ਕਿ ਆਖਿਰ ਕਿਉਂ ਕੇਂਦਰ ਸਰਕਾਰ ਨੇ ਉਹ ਜਿਹੜਾ ਯੂਟਿਲਾਈਜੇਸ਼ਨ ਸਰਟੀਫਿਕੇਟ ਹੈ ਉਹ ਸਬਮਿਟ ਨਹੀਂ ਕਰਵਾਇਆ, ਜਿਸ ਦੇ ਨਾਲ ਕੈਗ ਨੂੰ ਹੁਣ ਇਹ ਅੰਦਰੋਂ ਅੰਦਰ ਖਦਸ਼ਾ ਹੋਣ ਲੱਗ ਗਿਆ ਜਾਂ ਫਿਰ ਸਵਾਲ ਖੜੇ ਹੋ ਰਹੇ ਨੇ ਜਾਂ ਫਿਰ ਉਹ ਸਵਾਲ ਵੀ ਕਰਨਗੇ ਪੰਜਾਬ ਸਰਕਾਰ ਨੂੰ ਕਿ ਤੁਸੀਂ ਬਿਊਰਾ ਜਲਦ ਤੋਂ ਜਲਦ ਦਿਓ ਔਰ ਦੱਸੋ ਕਿ ਆਖਿਰ ਤੁਸੀਂ ਇਹਨਾਂ ਫੰਡਾਂ ਦੀ ਵਰਤੋਂ ਕਿੱਥੇ ਕੀਤੀ ਹੈ। ਕਿਉਂਕਿ ਪਿਛਲੇ ਦਿਨਾਂ ਵਿੱਚ ਦੇਖਿਆ ਪੰਜਾਬ ਨੂੰ ਕਾਫੀ ਜਿਹੜਾ ਇਸ ਦੇ ਵਿੱਚ ਘਾਟਾ ਜਿਹੜਾ ਹੈ ਸਮਝਣਾ ਪਿਆ ਸੀ, ਘਾਟਾ ਮੰਨਣਾ ਪਿਆ ਸੀ, ਜਿਸ ਦੇ ਵਿੱਚ ਫੰਡ ਰੋਕੇ ਗਏ। ਆਰਡੀਐਫ ਦੇ ਫੰਡ ਰੋਕਣ ਕਾਰਨ ਪੰਜਾਬ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਰੁਕੇ ਹੋਏ ਨੇ। ਸਿਹਤ ਸਟਰਕਚਰ ਦੀ ਗੱਲ ਕਰ ਲਈਏ ਤਾਂ ਸਿਹਤ ਸਟਰਕਚਰ ਦੇ ਵਿੱਚ ਵੀ ਕਾਫੀ ਜਿਹੜਾ ਹੈ ਪੰਜਾਬ ਸਰਕਾਰ ਦੇ ਕੋਲ ਫੰਡ ਨਾ ਹੋਣ ਕਰਕੇ ਉੱਥੇ ਵੀ ਜਿਹੜੀ ਲੋਕਾਂ ਨੂੰ ਕਮੀ ਮਹਿਸੂਸ ਹੋ ਰਹੀ ਹੈ। ਸੋ ਲੋਕਾਂ ਦਾ ਜਿਹੜਾ ਫਾਇਦਾ ਹੋਣਾ ਸੀ ਕੇਂਦਰ ਸਰਕਾਰ ਦੀਆਂ ਚਾਹੇ ਸਕੀਮਾਂ ਨੇ, ਚਾਹੇ ਉਹ ਸੂਬਾ ਸਰਕਾਰ ਦੇ ਜ਼ਰੀਏ ਹੋਣ ਜਾਂ ਫਿਰ ਸਿੱਧਾ ਕੇਂਦਰ ਸਰਕਾਰ ਤੋਂ ਹੋਣ, ਉਹਨਾਂ ਦਾ ਜਿਹੜਾ ਲਾਹਾ ਹੈ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਦੇਣਾ ਹੁੰਦਾ ਉਹ ਰੁਕਿਆ ਹੋਇਆ। ਸੋ ਹੁਣ ਇਹ ਸਪਸ਼ਟੀਕਰਨ ਪੰਜਾਬ ਸਰਕਾਰ ਨੂੰ ਦੇਣਾ ਪਏਗਾ ਕਿ ਆਖਿਰ ਇਹ ਜਿਹੜੇ ਛੱਤੀ ਸੌ ਚੁਹੱਤਰ ਕਰੋੜ ਰੁਪਏ ਦੇ ਫੰਡ ਨੇ ਇਹਨਾਂ ਦੀ ਵਰਤੋਂ ਕਿੱਥੇ ਹੋਈ ਹੈ, ਜਾਂ ਫਿਰ ਜਦੋਂ ਜਿਹੜਾ ਯੂਸੀ ਯਾਨੀ ਸਰਟੀਫਿਕੇਟ ਜਿਹੜਾ ਹੈ ਉਹ ਜਾਰੀ ਹੁੰਦਾ ਜਾਂ ਸਬਮਿਟ ਹੁੰਦਾ ਉਸ ਤੋਂ ਇਹ ਕਲੀਅਰ ਕਰਨਾ ਪਏਗਾ, ਜਾਂ ਫਿਰ ਜੇਕਰ ਵਾਕਈ ਜਿਸ ਜਿਹੜਾ ਖਦਸ਼ਾ ਕੈਗ ਨੂੰ ਹੋ ਰਿਹਾ ਹੈ ਇਸ ਵਕਤ, ਜੇ ਫੰਡਾਂ ਦੀ ਵਰਤੋਂ ਜਿਸ ਮਕਸਦ ਦੇ ਲਈ ਲਿਆ ਸੀ ਫੰਡ ਉੱਥੇ ਵਰਤੋਂ ਨਹੀਂ ਹੋਏ, ਤਾਂ ਫਿਰ ਕੀ ਪੰਜਾਬ ਸਰਕਾਰ ਆਪਣਾ ਤਰਕ ਦੇਗੀ, ਜਾਂ ਫਿਰ ਪਹਿਲਾਂ ਦੀ ਤਰ੍ਹਾਂ ਜਿਵੇਂ ਫੰਡ ਪਹਿਲਾਂ ਹੀ ਰੁਕੇ ਹੋਏ ਨੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਫੰਡ ਕੇਂਦਰ ਸਰਕਾਰ ਜਿਹੜੀ ਹੈ ਪਿੱਛੇ ਹੱਥ ਖਿੱਚੇਗੀ, ਇਹ ਦੇਖਣਾ ਹੋਏਗਾ।
ਜੀ
ਲੇਕਿਨ ਫਿਲਹਾਲ ਕੈਗ ਦਾ ਜੋ ਖਦਸ਼ਾ ਹੈ ਉਸ ਤੇ ਤਰਕ ਪੰਜਾਬ ਸਰਕਾਰ ਨੂੰ ਦੇਣਾ ਪਏਗਾ। ਜੀ।
ਜੀ ਪ੍ਰਿਯੰਕਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਮਾਮਲੇ ਤੇ ਪੂਰੀ ਜਾਣਕਾਰੀ ਦੇਣ ਲਈ। ਸੋ ਫਿਲਹਾਲ ਹੁਣ ਪੰਜਾਬ ਸਰਕਾਰ ਦਾ ਇਸ ਤੇ ਕੀ ਪ੍ਰਤੀਕਰਮ ਰਹਿੰਦਾ, ਇਹ ਦੇਖਣ ਵਾਲੀ ਗੱਲ ਹੋਵੇਗੀ।